ਹਾਏ, ਕਿੰਨੀ ਗਰਮੀ ਆ, ਅੱਗ ਹੀ ਵਰਨ ਡਈ ਆ। ਕਿਤੇ ਮੰਦਾ ਹਾਲ ਹੋਇਆ ਵਾ। ਕਿਤੇ ਗਰਮੀ ਨੇ ਤੇ ਅੱਤ ਕਰਾਈ ਆ ਤੇ। ਆਹੋ, ਮਾਵਾਂ ਧੀਆਂ ਈ ਓ ਠੰਡੇ ਥਾਂ ਬਹਿ ਜਾਂਦੀਆਂ ਈ ਓ। ਉਹ ਚਾਹੁੰਦੀਆਂ ਵੀ ਇੱਥੇ ਰੋਟੀ ਮਿਲੇ ਸਾਨੂੰ ਗਰਮੀ 'ਚ, ਅਸੀਂ ਨਾ ਰੋਟੀ ਪਕਾਈਏ। ਕੱਲ ਮੈਨੂੰ ਕਹਿੰਦੀ ਸੀ ਮੈਂ ਰਸੋਈ ਦਾ ਕਰੂੰਗੀ, ਤੁਸੀਂ ਝਾੜੂ ਪੋਚੇ ਦਾ ਕਰ ਲਿਓ। ਅੱਜ ਫੇਰ ਮੁੱਕਰ ਗਈ। ਅੱਜ ਫੇਰ ਨਹੀਂ ਰਸੋਈ 'ਚ ਵੜੀ। ਅੱਜ ਫੇਰ ਝਾੜੂ ਪੋਚਾ ਕਰਕੇ ਤੇ ਬਸ ਬਹਿ ਗਈ। ਮੰਦਾ ਹਾਲ ਕੀਤਾ ਮੇਰਾ। ਇੱਕ ਮੈਨੂੰ ਘਬਰਾਹਟ ਹੁੰਦੀ ਆ, ਦੂਜਾ ਮੇਰਾ ਬੀਪੀ ਵੱਧਦਾ ਵਾ। ਕਿੱਧਰ ਕਿੱਧਰ ਹੋਵਾਂ ਮੈਂ? ਇਹਨਾਂ ਨੂੰ ਕੁਛ ਆਪ ਚਾਹੀਦੀ ਆ। ਜੇ ਮਾਂ ਨੇ ਇੱਥੇ ਰਹਿਣਾ ਵਾ ਤਾਂ ਉਹ ਕੰਮ ਤੇ ਕਰੇ, ਕਮ ਸੇ ਕਮ ਰੋਟੀ ਤੇ ਖਾਂਦੀ ਆ ਨਾ। ਕਿਹੜੀ ਰੋਟੀ ਨਹੀਂ ਖਾਂਦੀ? ਬੰਦਾ ਲਾਗੋਂ ਹੱਥ ਹੀ ਵਟਾਉਂਦਾ। ਜੇ ਧੀ ਨੂੰ ਨਹੀਂ ਕਹਿਣਾ ਕਰਨ ਨੂੰ ਤੇ ਆਪ ਹੀ ਕਰ ਲਿਆ ਕਰੇ ਥੋੜਾ ਬਹੁਤਾ। ਪ੍ਰਾਹੁਣਾ ਰੋਜ਼ ਦਾ ਥੋੜਾ ਹੁੰਦਾ ਵਾ। ਨਾਲੇ ਇੰਨੀ ਗਰਮੀ 'ਚ ਤੇ ਆਪਣੀਆਂ ਨਹੀਂ ਪੱਕਦੀਆਂ ਤੇ ਦੂਜੇ ਦੀਆਂ ਕੌਣ ਪਕਾਵੇ? ਗਰਮੀ 'ਚ ਤਾਂ ਅੱਗੇ ਰਸੋਈ 'ਚ ਕਿਤੇ ਵੜਨ ਨੂੰ ਜੀ ਨਹੀਂ ਕਰਨ ਡਿਆ ਤੇ ਇਹਨਾਂ ਦੇ ਭਾਅ ਦਾ ਕਿਤੇ ਪਿਆ ਵੀ ਪਤਾ ਨਹੀਂ ਕਿੰਨੀ ਕੁ ਠੰਡ 'ਚ ਬੈਠੀ ਆ।
ਸਿਰ ਤੇ ਨਹਾਤਾ ਹੀ ਸੁੱਕ ਹੀ ਗਿਆ ਵਾ। ਇਹ ਸੁੱਕਾ ਇਦਾਂ ਕੀ ਵਾਹੁਣਾ ਵਾ? ਮੰਮੀ ਤੇ ਅੰਦਰ ਹੀ ਆ। ਤੇਲ ਨਾ ਲਵਾਵਾਂ? ਬਹੁਤੇ ਵਾਲ ਸੁੱਕੇ ਜਿਹੇ ਹੋਏ ਆ। ਨਾਲੇ ਮਾਂ ਕੋਲੋਂ ਤੇਲ ਲਵਾਉਂਦੀ ਆ ਬਹਿ ਕੇ। ਮੰਮੀ ਦੇ ਹੱਥਾਂ 'ਚ ਤੇ ਉਦਾਂ ਵੀ ਜਾਦੂ ਐ, ਸਿਰ ਹੌਲਾ ਹੋ ਜਾਣਾ ਵਾ ਕਿਤੇ। ਫੇਰ ਵਾਹੁੰਦੀ ਆ, ਤੇਲ ਲਵਾਵਾਂ ਮੰਮੀ ਕੋਲੋਂ ਪਹਿਲਾਂ। ਮੰਮੀ, ਮੇਰੇ ਸਿਰ ਵਿੱਚ ਤੇਲ ਹੀ ਲਾ ਦੋ ਹਾਂ। ਨਹਾਤਾ ਸੀ, ਮੈਂ ਕਿਹਾ ਇਦਾਂ ਸੁੱਕਾ ਕੀ ਵਾਹੁਣਾ ਵਾ।
ਲਿਆ ਪੁੱਤ, ਲਾ ਦਿੰਨੀ, ਮੈਂ ਵੀ ਵਿਹਲੀ ਫੋਨ ਹੀ ਵੇਖਣ ਡਈ।
ਆ ਲਓ ਫੜੋ।
ਆ ਜਾ।
ਹੋਵੋ ਇੱਧਰ ਨੂੰ, ਮੈਂ ਇੱਧਰ ਬਹਿਨੀ ਇੱਥੇ। ਆਏ।
ਕਿੱਦਾਂ ਕਿਤੇ ਸੁੱਖ ਤੇਰੇ ਵਾਲ ਸੁੱਕੇ ਪਏ ਆ ਤੇ ਇਹਨਾਂ ਨੂੰ ਤੇਲ ਪੁੱਤ ਮਾਸਾ ਲਵਾ ਲਿਆ ਕਰ।
ਤਾਂ ਹੀ ਤੇ ਮੰਮੀ ਮੈਂ ਆਖਣ ਡਈ, ਉਹ ਨਹਾਤਾ ਸੀ ਨਾ, ਸ਼ੈਂਪੂ ਕੀਤਾ ਤੇ ਹੋਰ ਵਾਲ ਸੁੱਕੇ ਜਿਹੇ ਹੋ ਗਏ। ਐ ਮੰਮੀ, ਸਿਰ ਹੌਲਾ ਕਰ ਦਿਓ ਚੰਗਾ।
ਪੁੱਤ ਵੇਖੀ, ਤੇਲ ਲੱਗੂਗਾ ਨਾ।
ਓਹੋ, ਤੇਲ ਡੁੱਲ ਗਿਆ ਈ ਮੰਮੀ।
ਤਾਂ ਰੱਖੋ, ਇੱਥੇ ਲੱਗਿਆ ਨਾ।
ਅੱਗੇ ਲਾਓ ਐ।
ਹਾਏ ਮੰਮੀ, ਜਿੱਥੇ ਜਿੱਥੇ ਤੁਹਾਡੇ ਹੱਥ ਲੱਗਣ ਡਏ ਨਾ ਸਿਰ 'ਚ, ਉੱਥੇ ਹੀ ਐ ਸਿਰ 'ਚ ਠੰਡ ਪਈ ਜਾਣ ਡਈ, ਫੁੱਲ ਵਰਗਾ ਹੌਲਾ ਹੋਣ ਡਿਆ ਕਿਤੇ ਸਿਰ।
ਪੁੱਤ, ਇਹ ਗੱਲ ਸੋਚ, ਮਾਂ ਕਿਹਨੂੰ ਕਹਿੰਦੇ ਆ?
ਸਹੀ ਗੱਲ ਮੰਮੀ, ਇੱਥੋਂ ਪਤਾ ਲੱਗਦਾ ਕਿ ਨਹੀਂ ਮਾਂ ਹੁੰਦੀ ਮਾਂ ਹੀ ਆ।
ਹਾਂ, ਮਾਂ ਦੇ ਹੱਥ ਲੱਗੇ ਆ। ਜੇ ਇਹੋ ਹੀ ਤੇਰੀ ਸੱਸ ਕਿੱਦਾਂ ਹੁੰਦਾ ਨਾ, ਤਾਂ ਸੱਸ ਤੇਰੀ ਨੇ ਇੰਝ ਇੰਝ ਕਰਕੇ ਨਾ ਇੰਝ ਚੱਲ।
ਹਾਂ, ਰਹਿਣ ਦੇ ਮੰਮੀ, ਕੀ ਕੀ ਦਾ ਨਾਂ ਲੈਣ ਡਈ ਤੂੰ, ਐ ਮੇਰੇ ਸਿਰ 'ਚ ਲਾ।
ਉਹਨੇ ਕਹਿਣਾ ਸੀ ਤੇਰੇ ਸਿਰ ਨੂੰ ਕੀ ਹੋਇਆ ਵਾ, ਚੰਗੀ ਭਲੀ ਹੈਗੀ ਆ ਉਹ ਵਾ, ਜੇ 36 ਗੱਲਾਂ ਤੈਨੂੰ ਸੁਣਾਉਣੀਆਂ ਸੀ ਉਹਨੇ।
ਹੈ ਤੇ ਮੰਮੀ ਇਦਾਂ ਹੀ ਆ ਫਿਰ, ਤਾਂ ਹੀ ਤੇ ਮੈਂ ਤੁਹਾਨੂੰ ਕਿਹਾ, ਮੈਨੂੰ ਪਤਾ ਮਾਂ ਮੇਰੀ ਨੇ ਤੇ ਮੇਰੀ ਗੱਲ ਸੁਣਨੀ।
ਪੁੱਤ, ਮੇਰੀ ਸੁਣ ਗੱਲ, ਮੈਂ ਇੱਥੇ ਬੈਠੀ ਸੋਚਣ ਡਈ ਸੀ ਵੀ ਤੂੰ ਕਿੰਨਾ ਕੁ ਚਿਰ ਇਹਨਾਂ ਕੋਲ ਪੈਸੇ ਮੰਗਦੀ ਰਵੇਂਗੀ? ਕਦੀ ਸਾਬੀ 5000 ਦੇ ਦੇ, ਕਦੀ 2000 ਦੇ ਦੇ, ਤੇ ਹੁਣ ਸਾਰੇ ਫਸਲ ਦੇ ਪੈਸੇ ਜਿਹੜੇ ਆ ਸਾਬੀ ਦੇ ਹੱਥ 'ਚ ਹੀ ਆਉਣ ਡਏ ਆ।
ਤੇ ਮੰਮੀ, ਸਾਬੀ ਨੇ ਕਿਹੜੇ ਕੱਲ ਦਾ 5000 ਫੜਾਤਾ ਵਾ, ਲਾਰਾ ਜਿਹਾ ਲਾ ਕੇ ਚੱਲ ਗਿਆ ਸੀ।
ਉਹੀ ਨਾ ਪੁੱਤ, ਉਹ ਤੇ ਗੱਲ ਕਰਨ ਡਈ ਆ, ਘਰ ਦੀ ਮਾਲਕ ਹੋ ਕੇ ਤੂੰ ਪੈਸੇ ਮੰਗਦੀ ਫਿਰੇ, ਐਦਾਂ ਕਿੱਦਾਂ ਹੋ ਜੇ? ਤੂੰ ਇਹ ਹੱਲ ਸੋਚ ਕੋਈ ਵੀ ਸਾਬੀ ਨੂੰ ਕਿੱਦਾਂ ਆਪਣੇ ਵੱਲ ਕਰਨਾ। ਸਾਬੀ ਹੋਊਗਾ ਨਾ ਵੱਲ ਤੇ ਪੈਸੇ ਸਾਰੇ ਜਿਹੜੇ ਲਿਆ ਕੇ ਤੈਨੂੰ ਦਿਆ ਕਰੂਗਾ।
ਤੇ ਮੰਮੀ, ਸਾਬੀ ਤੇ ਵੱਲ ਹੀ ਆ ਮੇਰੇ, ਉਹ ਤੇ ਮੇਰੀ ਗੱਲ ਮੰਨਦਾ ਹੀ ਆ।
ਪੁੱਤ, ਉਹ ਤੇ ਮੰਨਦਾ ਹੀ, ਹਰ ਗੱਲ ਤੇ ਮੰਨਦਾ ਵਾ, ਪਰ ਆਹ ਗੱਲ ਨਹੀਂ ਮੰਨਦਾ ਜਿਹੜਾ ਪੈਸਾ ਧੇਲਾ ਹੜੀ ਕੁੰਜੀ ਸਾਰੀ ਜੋੜੀ ਜਿਹੜੀ ਮਾਂ ਨੂੰ ਫੜਾਉਂਦਾ ਵਾ, ਉਹ ਕੰਮ ਜਿਹੜਾ ਕਰ ਜਿਹੜਾ ਤੇਰੇ ਹੱਥ ਚ ਆਵੇ ਸਾਰਾ ਕੁਝ। ਹੁਣ 5000 ਦਊਗਾ, ਉਹ ਵਰਤੇਂਗੀ, ਪਹਿਲਾਂ ਸੱਸ ਨੂੰ ਹਿਸਾਬ ਦੇਂਗੀ, ਫਿਰ ਘਰ ਵਾਲੇ ਨੂੰ ਦੇਂਗੀ, ਇਹ ਸੋਚ।
ਸਹੀ ਗੱਲ ਮੰਮੀ, ਬਾਹਰ ਬਾਜ਼ਾਰ ਜਾਊਂਗੀ ਕਿਤੇ 100-200 ਵੀ ਖਰਚੂੰਗੀ ਨਾ, ਤਾਂ ਵੀ ਚਿੰਤਾ ਹੋਣੀ ਵੀ ਵਾਕਈ ਜਾ ਕੇ ਹਿਸਾਬ ਦੇਣਾ। ਗੱਲ ਤੇ ਮੰਮੀ ਵਾਕਈ ਤੁਹਾਡੀ ਬਿਲਕੁਲ ਸਹੀ ਹੈ ਵੀ ਜਦੋਂ ਮੈਂ ਪੈਸੇ ਲੈਣੀ ਇੱਕ ਪਹਿਲਾਂ ਮੰਮੀ ਨੂੰ ਹਿਸਾਬ, ਫਿਰ ਸਾਬੀ ਨੂੰ ਹਿਸਾਬ।
ਆਹੋ, ਤੇ ਉਹ ਸਿਆਣਿਆਂ ਐਵੇਂ ਆਖਿਆ ਵਾ, ਘਰ ਵਾਲਾ ਹੋਵੇ ਵੱਲ ਤੇ ਵਿਹੜਾ ਦਵਾਂ ਥੱਲ। ਜਦੋਂ ਤੇਰਾ ਘਰ ਵਾਲਾ ਹੀ ਵੱਲ ਹੋਊਗਾ, ਫਿਰ ਜੋ ਮਰਜ਼ੀ ਕਰਦੀ ਰਵੇ ਤੇਰੀ ਸੱਸ।
ਮੰਮੀ ਗੱਲ ਬਿਲਕੁਲ, ਜੇ ਤੇ ਸਾਬੀ ਮੇਰੇ ਵੱਲ ਹੋਇਆ, ਹੁਣ ਕਿੰਨੇ ਪੈਸੇ ਆਉਣੇ ਫਸਲ ਦੇ ਗਾਂ ਝੋਨੇ ਦੇ, ਤੇ ਸਾਰੇ ਮੇਰੇ ਹੱਥ 'ਚ ਆਉਣਗੇ।
ਕਿ ਨਹੀਂ? ਆ ਤੇ ਆਪਣੀ ਕੋਈ ਨਾ ਕੋਈ ਚੀਜ਼ ਬਣਾਈ, ਇਹਨੇ ਤੇ ਇੰਜ ਕਰਨਾ ਵਾ, ਖਾ ਲਿਆ ਕਰਨੇ ਆ, ਕੋਹ ਕੁੜੀ ਨੂੰ ਦੇ ਦਿਆ ਕਰਨੇ ਆ, ਤੇ ਜੇ ਤੇਰੇ ਕੋਲ ਹੋਣਗੇ ਤੇ ਤੂੰ ਆਪਣੇ ਹਿਸਾਬ ਨਾਲ ਤੇ ਵਰਤੇਂਗੀ ਨਾ ਪੁੱਤ।
ਕੋਕ ਧੀ ਨੂੰ ਦੇ ਦੇਣੀ। ਆਹੋ ਮੰਮੀ, ਜਦੋਂ ਮੈਂ ਕੱਲ 5000 ਮੰਗਿਆ ਸੀ ਨਾ, ਅਗਲੀ ਪਤਾ ਮੈਨੂੰ ਕੀ ਕਹਿੰਦੀ, ਸਾਬੀ ਮੈਨੂੰ ਦਿੰਦਾ ਪੈਸੇ, ਮੇਰੇ ਕੋਲ ਹੈਗੇ ਆ। ਫਿਰ ਪਖੰਡ ਕਰਦੀ ਸੀ, ਰੋਣਾ ਹੀ ਪੈ ਗਿਆ ਸੀ ਅਗਲੀ ਨੂੰ ਮੇਰੇ ਪੈਸਿਆਂ ਵਾਰੀ।
ਉਹੀ ਨਾ 5000 ਮੰਗਿਆ ਤੇ ਇਹਨੇ 3000 ਹੀ ਦੇਣਾ ਹੀ ਤੈਨੂੰ, ਵੇਖ ਲਈ ਜੇ ਨਾ ਦਊਗੀ ਇੰਨੇ ਗੱਲ ਦਾ ਨੋਟ ਕਰੀ ਮੇਰੀ ਗੱਲ।
ਤੇ ਮੇਰੀ ਗੱਲ ਸੁਣੋ ਮੰਮੀ, ਫਿਰ ਹੁਣ ਮੈਂ ਕੀ ਇਦਾਂ ਦਾ ਕਰਾਂ ਵੀ ਸਾਬੀ ਮੇਰੇ ਵੱਲ ਹੋ ਜੇ?
ਸਾਬੀ ਇਦਾਂ ਕਰ, ਜਦੋਂ ਸਾਬੀ ਆਉਂਦਾ ਹੁੰਦਾ ਨਾ ਉਦੋਂ ਕੰਮ ਇਹਨੂੰ ਬਾਲ ਦਿਆ ਕਰ ਮੰਜੀ ਤੇ, ਤੇ ਕੰਮ ਖੁਦ ਕਰਨ ਡੈ ਪਿਆ ਕਰ ਆਪ। ਮੈਂ ਤੇਰੇ ਨਾਲ ਹੱਥ ਵੰਡਾ ਲਿਆ ਕਰੂੰਗੀ, ਸਾਬੀ ਦੇ ਆਪੇ ਸਾਡੇ ਵੱਲ ਹੋ ਜਾਣਾ, ਸਾਨੂੰ ਕੁਛ ਕਰਨ ਦੀ ਲੋੜ ਹੀ ਨਹੀਂ ਪੈਣੀ।
ਮੰਮੀ, ਇਦਾਂ ਨਹੀਂ ਉਹਨੇ ਵੱਲ ਹੋਣਾ, ਉਹਨੇ ਕਹਿਣਾ ਫਿਰ ਕੀ ਮੇਰੀ ਮਾਂ ਕੰਮ ਕਰਦੀ ਤੇ ਆਹ ਤੁਸੀਂ ਕਰ ਲਿਆ, ਜਾਓਗਾ ਆਹ ਨੀ ਸਕੀਮ ਤੁਹਾਡੀ ਕਾਮਯਾਬ, ਕੋਈ ਹੋਰ ਸੋਚੋ।
ਹੋਰ ਸੋਚ ਫਿਰ ਥੋੜਾ ਬਹੁਤਾ ਦਿਮਾਗ ਪੁੱਤ ਤੂੰ ਵੀ ਲਾ ਲਾ ਫਿਰ ਕਿੱਦਾਂ ਹੋਊਗਾ।
ਮੈਂ ਕੀ ਸੋਚਾਂ ਮੰਮੀ?
ਹਾਏ, ਕਿੰਨੀ ਗਰਮੀ ਆ ਬਾਹਰ। ਹਾਂ ਹਾਏ, ਮੇਰਾ ਮੰਦਾ ਹਾਲ ਹੋ ਗਿਆ। ਮੈਂ ਵੀ ਪੱਖੇ ਥੱਲੇ ਬਵਾਂ, ਮੈਂ ਕਿਸੇ ਦਾ ਕੁਛ ਦੇਣਾ ਵਾ? ਮੈਂ ਇੰਨੀ ਗਰਮੀ ਝੱਲਣ ਡਈ ਆ। ਇਹਨਾਂ ਨੂੰ ਵੇਖਾਂ ਕੀ ਕਰਦੀਆਂ ਮਾਵਾਂ ਧੀਆਂ। ਵੇਖਾਂ ਮਾਂ ਕੋ ਸਿਰ ਝਸਾਉਣ ਡਈ ਆ। ਇਹਦਾ ਸਿਰ ਪੋਲਾ ਹੋ ਗਿਆ ਨਾ। ਮਾਵਾਂ ਧੀਆਂ ਗੱਲਾਂ ਕਰਦੀਆਂ ਰਹਿੰਦੀਆਂ ਵਾ, ਸਿਰ ਪੋਲੇ ਹੀ ਹੋਣੇ ਇਹਨਾਂ ਦੇ। ਅੰਦਰੇ ਬੈਠੀਆਂ ਪਤਾ ਨਹੀਂ ਕਿਹੜੀਆਂ ਘੋੜੀਆਂ ਗਾਉਂਦੀਆਂ ਰਹਿੰਦੀਆਂ ਵਾ। ਮਾਂ ਧੀ ਨੂੰ ਸਿੱਖਿਆ ਹੀ ਦਿੰਦੀ ਰਹਿੰਦੀ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹਨਾਂ ਦੀਆਂ ਗੱਲਾਂ ਮੁੱਕਦੀਆਂ ਕਿਉਂ ਨਹੀਂ ਗੀਆਂ। ਵੇਖਾਂ ਦੂਓ ਦੂ ਸਿਰ ਝੱਸਣ ਡਈ ਮਾਂ। ਹਾਂ, ਮੇਰੇ ਹੱਥਾਂ ਨੂੰ ਤਾਂ ਕੰਡੇ ਲੱਗੇ ਆ ਕਿ ਮੈਂ ਕਵਾਂ ਤੇ ਨਹੀਂ ਕੋਈ ਨਹੀਂ, ਮੈਂ ਮੰਮੀ ਕੋਲੋਂ ਆਉਣਾ ਵਾ। ਜਾ ਲਾ ਮੰਮੀ ਕੋਲ ਤੂੰ ਵੀ। ਵਿਹਲੀਆਂ ਨੂੰ ਕੰਮ ਕੋਈ ਨਹੀਂ ਨਾ, ਹੋਰ ਇਹੋ ਹੀ ਆ, ਸ਼ੋਸ਼ੇ ਬੋਸ਼ੇ ਕਰ ਲਏ, ਗੱਲਾਂ ਕਰ ਲਈਆਂ, ਬਹਿ ਕੇ ਖਾ ਲਿਆ। ਬਾਹਰ ਨਿਕਲਣ, ਕੰਮ ਕਰਨ, ਇਹਨਾਂ ਨੂੰ ਪਤਾ ਲੱਗੇ ਗਰਮੀ ਕਿੰਨੀ ਆ।
ਮੰਮੀ, ਮੇਰਾ ਦਿਮਾਗ ਨਹੀਂ ਚੱਲਿਆ, ਕਿੱਦਾਂ ਕਰਾਂ ਸਾਬੀ ਨੂੰ ਵੱਸ 'ਚ?
ਅਹੇ ਪੁੱਤ, ਕੁਛ ਨਹੀਂ ਹਾਲ ਤੇਰਾ, ਕਿੰਨਾ ਸਿਰ ਤੇਰਾ ਝੱਸ ਦਿੱਤਾ ਵਾ ਤੇ ਤੇਰਾ ਅਜੇ ਵੀ ਨਹੀਂ ਦਿਮਾਗ ਕੰਮ ਕਰਨ ਡਿਆ। ਓਦਾਂ ਤੂੰ ਹੈ ਝੱਲੀ ਦੀ ਝੱਲੀ ਆ, ਸਿੱਧੀ ਦੀ ਸਿੱਧੀ ਰਹਿਣਾ, ਤੈਨੂੰ ਅਕਲ ਨਹੀਂ ਆਉਣੀ।
ਨਹੀਂ ਨਹੀਂ, ਦਿਮਾਗ ਚੱਲਿਆ ਤੇ ਮੰਮੀ ਤਾਂ ਹੀ ਕਿਹਾ ਵਾ।
ਉਹ ਜਨਾਨੀ ਦੇ ਝੱਟ ਬੰਦਾ ਵੱਸ 'ਚ ਕਰ ਲੈਂਦੀ ਆ, ਤੈਨੂੰ ਇੰਨਾ ਭੇਤ ਵੀ ਨਹੀਂ ਆਇਆ ਸਾਬੀ ਦਾ। ਜਨਾਨੀ ਗੱਲਾਂ ਹੀ ਕਰੇ ਨਾ ਤੇ ਬੰਦਾ ਉਸੇ ਵੇਲੇ ਗੌਰ ਕਰ ਲੈਂਦਾ ਮੇਰੀ ਜਨਾਨੀ ਬੋਲਣ ਕਿੱਥੋਂ ਡਈ, ਤੇ ਤੈਨੂੰ ਇੰਨਾ ਵੀ ਨਹੀਂ ਪਤਾ ਲੱਗਦਾ ਮੇਰਾ ਬੰਦਾ ਕਿਹੜੇ ਹਿਸਾਬ ਨਾਲ ਰਹਿੰਦਾ, ਕਿਹੜੇ ਨਾਲ ਨਹੀਂ ਰਹਿੰਦਾ। ਬੰਦਾ ਤੇ ਵੱਲ 'ਚ ਕਰਨਾ ਤੇ 1 ਮਿੰਟ ਦੀ ਗੱਲ ਵਾ।
ਮੰਮੀ, ਉਹ ਉਦਾਂ ਤੇ ਮੈਨੂੰ ਵਿਚਾਰਾ ਕੋਈ ਗੱਲ ਹੀ ਨਹੀਂ ਕਰਦਾ।
ਗੱਲ ਨਹੀਂ ਕਰਦਾ, ਆ ਜਿਹੜੀ ਗੱਲ ਮੈਂ ਕਹੀ ਹੈ ਨਾ, ਤੂੰ ਓਦਾਂ ਕਹੀ ਨਾ, ਸਾਬੀ ਤੂੰ ਨਾ ਹੁਣ ਪੈਸੇ ਪੂਸੇ ਮੈਨੂੰ ਫੜਾ ਦਿਆ ਕਰ, ਮੰਮੀ ਨੂੰ ਨਹੀਂ ਪਤਾ ਲੱਗਦਾ। ਕੇਵਲ ਮੰਮੀ ਨੂੰ ਨਾ ਪੈਸੇ ਰੱਖਦੀ ਆ ਤੇ ਬਾਹਰ ਹੀ ਜਿੰਦਰਾ ਮਾਰਨ ਵਾਲਾ ਰਹਿਣ ਦਿੰਦੀ ਆ, ਵੀ ਲੋਕਰ ਖੁੱਲਾ ਰਹਿਣ ਦਿੰਦੀ ਆ, ਤੇ ਕਿਸੇ ਵੇਲੇ ਇਦਾਂ ਕੋਈ ਲੈ ਜੇ ਕੱਢ ਕੇ ਤੇ ਫਿਰ ਆਪਾਂ ਕਿੱਥੋਂ ਵਰਤਣੇ। ਇਹੋ ਜਿਹੀਆਂ ਗੱਲਾਂ ਕਰੀ ਤੇ ਉਹਨੇ ਝੱਟ ਵੱਲ 'ਚ ਹੋ ਜਾਣਾ ਵਾ। ਦਿਮਾਗ ਥੋੜਾ ਬਹੁਤਾ ਸੋਚਿਆ ਕਰ ਹਾਂ।
ਚਲ ਕੋਈ ਨਹੀਂ ਮੰਮੀ, ਵੇਖਦੀ ਆ, ਮੈਂ ਆਪਣਾ ਹੀ ਦਿਮਾਗ ਚਲਾਉਂਗੀ, ਤੁਹਾਡੀਆਂ ਨਹੀਂ ਮੈਨੂੰ ਗੱਲਾਂ ਪੱਲੇ ਪੈਣ ਡਈਆਂ।
ਆਪਣਾ ਨਹੀਂ ਤੂੰ ਚਲਾਉਣਾ, ਇਹਨੂੰ ਵਾਹ ਲਾ ਹੁਣ ਕਿ ਵਾਹ ਦਾ?
ਵਾਹ ਦੋ ਮੰਮੀ, ਵਾਹ ਹੀ ਦੋ ਹੁਣ ਬਸ। ਮੈਂ ਆਪ ਹੀ ਸੋਚਦੀ ਆ ਵੀ ਕੀ ਕਰਾਂ ਤੇ ਕੀ ਨਾ ਕਰਾਂ। ਮੰਮੀ, ਮਾਤਾ ਵੀ ਆਣ ਕੇ ਬਹਿ ਗਈ ਓ ਬਾਹਰ।
ਕੰਮ ਹੋ ਗਿਆ ਰਸੋਈ 'ਚ ਸਾਰਾ? ਤੇ ਤੇਰੇ
ਜਾਣ ਕੇ ਆਣ ਕੇ ਬਹਿੰਦੀ ਇੱਥੇ, ਸਾਡੀਆਂ ਗੱਲਾਂ ਸੁਣਨ ਨੂੰ, ਧਿਆਨ ਤੇ ਸਾਡੀਆਂ ਗੱਲਾਂ ਵੱਲ ਰਹਿੰਦਾ ਇਹਦਾ।
ਆਹੋ, ਤਦੇ ਕਰਕੇ ਕਦੀ ਦੁੱਧ ਸੜ ਗਿਆ ਤੇ ਕਦੀ ਕੁਛ। ਉਦਣ ਵੇਖ ਦੁੱਧ ਕਿੱਦਾਂ ਸੜ ਗਿਆ, ਸਾਰੀ ਸਮੈਲ ਆਉਣ ਡਈ ਸੀ ਅੰਦਰ।
ਹੋਰ
ਤੇ ਇਹ ਖਰਚਾ ਕਿੱਥੋਂ ਕਰਨਾ? ਇਹੋ ਜਿਹੀਆਂ ਗੱਲਾਂ ਦੱਸਣ ਵਾਲੀਆਂ ਹੁੰਦੀਆਂ ਬੰਦੇ ਨੂੰ।
ਚਾਹ ਉਧਰ ਮੰਮੀ ਜੀ ਨਾ ਕਰੇ, ਸਾਰਾ ਥੱਲੇ ਦੁੱਧ ਲਾ ਤਾ, ਆਪਣੀਆਂ ਗਲਤੀਆਂ ਨਹੀਂ ਮੈਂ ਦੇਖਦੀਆਂ ਇਹਨੂੰ।
ਆਹੋ, ਤੇ ਇਹੋ ਦਿੱਤੀ ਨਹੀਂ ਹੋਣੀ ਸਾਬੀ ਨੂੰ, ਸਾਨੂੰ ਦੇ ਗਈ ਹੈ ਨਾ ਵੀ ਇਹਨਾਂ
ਹੌਲੀ ਬੋਲੋ, ਉਹਨੂੰ ਸੁਣ ਜਾਣਾ, ਉਹਦੇ ਕੰਨ ਬੜੇ ਪਤਲੇ ਈ ਓ ਮਾਤਾ। ਚੁੱਪ ਕਰ, ਸਿਰ ਵਾ।
ਉਹਨੇ ਆਪਾਂ ਸਾਬੀ ਨੂੰ ਕੀ ਵੱਸ ਕਰਨਾ, ਉਹਨੇ ਸਾਡੀ ਚੁਗਲੀ ਲਾ ਦੇਣੀ ਆ ਸਾਬੀ ਨੂੰ।
ਮੈਂ ਲਾਉਂਦੀ, ਟੈਨਸ਼ਨ ਨਾ ਲੈ।
ਲਾਉਂਦੀ ਨਹੀਂ ਇੱਥੇ। ਇਹ ਸਾਹਮਣੇ ਆਣ ਕੇ ਜਾਣ ਬੈਠੀ ਸਾਡੇ। ਨਹੀਂ, ਆਂਦੀ ਆ ਤੁਸੀਂ ਮਾਵਾਂ ਧੀਆਂ ਮੈਨੂੰ ਲਾਗੇ ਨਹੀਂ ਬਿਠਾਲਦੀਆਂ, ਰਲ ਕੇ ਨਹੀਂ ਬਹਿੰਦੀਆਂ। ਤੇ ਜੇ ਹੁਣ ਚੱਜ ਦੀ ਹੋਵੇ ਤੇ ਇੱਥੇ ਆਣ ਕੇ ਸਾਡੇ ਲਾਗੇ ਬਹਿ ਜੇ, ਆਪਾਂ ਇਹਨੂੰ ਫੱਟ ਮਾਰਿਆ ਵੀ ਜਾਂ ਇਹਨੂੰ ਬੰਦੂਕਾਂ ਤਾਣ ਕੇ ਬੈਠੇ ਹਾਂ ਇੱਥੇ।
ਹਾਏ ਸ਼ਦੈਣੀ, ਉਹਨੇ ਸਾਡੇ ਲਾਗੇ ਕਿੱਦਾਂ ਆਣ ਕੇ ਬਹਿਣਾ? ਸਾਡੀਆਂ ਤੇ ਗੱਲਾਂ ਸੁਣਨੀਆਂ ਵਾ ਉਹਨੂੰ, ਇਹਨੂੰ ਕਿਹੜਾ ਪਤਾ ਲੱਗਣ ਡਿਆ ਵਾ।
ਆਹੋ, ਅੱਖਾਂ ਬੰਦ ਕੀਤੀਆਂ ਆਪਾਂ, ਸਾਡੀਆਂ ਵੀ ਅੱਖਾਂ ਨਹੀਂ ਕਿਹੜੀ ਕੋਲ ਡੋਡੇ ਆ।
ਐ ਸੱਸ ਵੀ ਤੇਰੀ ਨਾ ਅਫਲਾਤੂਨ ਹੀ ਆ ਕਿਤੇ।
ਤੁਸੀਂ ਲੱਭ ਕੇ ਦਿੱਤੀ। ਤੈਨੂੰ ਤਾਂ ਮੈਂ ਕਿਹਾ ਸੀ ਮੰਮੀ ਉੱਥੇ ਰਿਸ਼ਤਾ ਕਰਿਓ ਜਿੱਥੇ ਕੱਲਾ ਕੱਲਾ ਹੋਵੇ।
ਉਹ ਮੈਨੂੰ ਕੀ ਪਤਾ ਸੀ ਇਹੋ ਜੀ, ਉਹ ਜਦੋਂ ਮੁੰਡੇ ਵਿਆਹਣੇ ਹੋਣ ਨਾ ਉਦੋਂ ਅੱਖਾਂ ਹੋਰ ਹੁੰਦੀਆਂ, ਜਦੋਂ ਵਿਆਹੇ ਜਾਣ ਨਾ ਉਦੋਂ ਅੱਖਾਂ ਇਹਨਾਂ ਦੀਆਂ ਹੋਰ ਹੋ ਜਾਂਦੀਆਂ ਵਾ। ਪੁੱਤ ਮੇਰੀ ਗੱਲ ਸੁਣ, ਉਹ ਕਿਹੜੇ ਦੋ ਜਣੇ ਆ, ਕੱਲਾ ਹੀ ਲੱਭਿਆ ਸੀ।
ਤੇ ਦੋ ਜਾਣੇ ਹੀ ਆ, ਮੈਂ ਤੁਹਾਨੂੰ ਸੱਸ ਵੱਲੋਂ ਕਿਹਾ ਸੀ ਵੀ ਸੱਸ ਨਹੀਂ ਹੋਣੀ ਚਾਹੀਦੀ।
ਹਾਏ ਪੁੱਤ, ਸੱਸ ਦਾ ਤੇ ਮੈਨੂੰ ਇੰਨਾ ਸੁਣਿਆ ਨਹੀਂ ਵੀ ਤੂੰ ਸੱਸ ਵੱਲੋਂ ਕਿਹਾ ਸੀ।
ਆਹੋ।
ਤੂੰ ਇਹ ਕਿਹਾ ਸੀ ਵੀ ਮੁੰਡਾ ਕੱਲਾ ਕੱਲਾ ਹੋਣਾ ਚਾਹੀਦਾ ਤੇ ਮੈਂ ਤਦ ਕਰਕੇ ਆਖਿਆ ਦਰਾਣੀ ਜਠਾਣੀ ਨਹੀਂ ਹੋਣੀ ਚਾਹੀਦੀ ਕੋਈ।
ਤੁਸੀਂ ਉਦੋਂ ਕੰਨਾਂ ਚ ਰੂੰ ਦਿੱਤੇ ਸੀ, ਇਹ ਵਾਧੂ ਸਿਰ ਗਾ।
ਚੱਲ ਕੋਈ ਨਹੀਂ ਆ, ਕੁਛ ਨਹੀਂ ਹੋਇਆ, ਇਹਨੇ ਕਿੰਨਾ ਕੁ ਚਿਰ ਬੈਠੀ ਰਹਿਣਾ ਵਾ।
ਮੈਂ ਤਾਂ ਮੁੰਡਾ ਵਿਆਹਿਆ ਸੀ ਸੁੱਖ ਨੂੰ ਤੇ ਚੱਲ ਮੈਨੂੰ ਕੋਈ ਸੁੱਖ ਹੋ ਜਾਊਗਾ, ਲਾਗੇ ਆਸਰਾ ਹੋ ਜਾਊਗਾ ਕੰਮ ਦਾ, ਪਰ ਨਾ, ਮੁੰਡਾ ਤੇ ਵਿਆਹ, ਨੂੰਹ ਲਿਆਂਦੀ ਤੇ ਨਾਲ ਮਾਂ ਮਗਰੇ ਆ ਗਈ। ਹੈਂ, ਇੱਕ ਮੇਰਾ ਸਾਬੀ ਓ, ਉਹਨੂੰ ਨੀ ਕੋਈ ਪਤਾ ਲੱਗਦਾ। ਪਤਾ ਨੀ ਕੀ ਗੱਲ ਇਹਨਾਂ ਨੇ ਕੀ ਵੱਸ ਚ ਕੀਤਾ ਵਾ, ਉਹ ਕੁਛ ਸੁਣਦਾ ਹੀ ਨਹੀਂਗਾ। ਪਤਾ ਨੀ ਕੀ ਗੱਲ ਵਾ ਮੈਨੂੰ। ਮਾਂ ਵਾ ਤੇ ਮਾਂ ਦੀਆਂ ਗੱਲਾਂ ਨੀ ਮੁੱਕਦੀਆਂ, ਧੀ ਆ ਤੇ ਧੀ ਲਾਗੋਂ ਨੀ ਉੱਠਦੀ। ਉਹਨੂੰ ਇਹ ਨੀ ਦੀਂਹਦਾ ਕਿ ਮੇਰੀ ਸੱਸ ਕੱਲੀ ਕੰਮ ਕਰਨ ਡਈ ਆ, ਮੈਂ ਕੋਈ ਲਾਗੋਂ ਕੰਮ ਕਰਾਵਾਂ, ਇੰਨੀ ਗਰਮੀ ਆ। ਬਸ ਮਾਂ ਦੀਆਂ ਭਿੱਤੀਆਂ ਸੁਣਦੀ ਰਹਿੰਦੀ ਆ, ਮਾਂ ਵੀ ਨੀ ਥੱਕਦੀ ਗੱਲਾਂ ਕਰਦੀ। ਪਤਾ ਨੀ ਕਿਹੜੀਆਂ ਗੱਲਾਂ ਵਾ ਜਿਹੜੀਆਂ ਇਹਨਾਂ ਦੀਆਂ ਮੁੱਕਦੀਆਂ ਹੀ ਨੀ ਗੀਆਂ, ਲੋਕਾਂ ਦੇ ਤੇ ਸਿਰ ਪੀੜ ਹੋਣ ਲੱਗ ਪੈਂਦੀ ਆ। ਹੈਂ, ਐਵੇਂ ਨੀ ਤੇਲ ਲਵਾਉਣ ਡਈ ਸੀ, ਗੱਲਾਂ ਕਰ ਕਰ ਸਿਰ ਦੁਖਦਾ ਇਹਦਾ। ਸੁੱਖ।
ਲੈ, ਬਾਂਗਾਂ ਦੇਣ ਡੈ ਪਈ ਓ ਮੰਮੀ। ਆ ਗਈ ਆ। ਇਹਨੇ ਹੁਣ ਪਤਾ ਨਹੀਂ ਕੀ ਕੰਨ ਚ ਵਾਲਾ ਪਾਉਣਾ ਈ।
ਚੱਲ ਪੁੱਤ। ਵਾਲਾ ਇਹਨੇ ਕੀ ਪਾਉਣਾ, ਕੋਈ ਕੰਮ ਦੱਸ ਦੂਗੀ ਤੈਨੂੰ, ਕਰ ਲਾ। ਤੇ ਕਰਨਾ ਡੈ ਪਈ, ਗਰਮੀ ਬੜੀ ਆ, ਆਖੀ ਮੈਂ ਪੱਜ ਲਾ ਆਈ, ਆਖੀ ਮੇਰਾ ਸਿਰ ਪੀੜ ਹੋਣ ਡਿਆ, ਮੈਂ ਤਾਂ ਮੰਮੀ ਕੋਲ ਤੇਲ ਲਵਾਉਣ ਡਈ ਸੀ।
ਕਹਿੰਨੀ ਆ ਕਿ ਕੁਛ ਨਾ ਕੁਛ ਹੁਣ। ਸਿਆਪਾ ਤੇਰਾ। ਹਾਂਜੀ ਮੰਮੀ।
ਹਾਂ।
ਆਵਾਜ਼ ਮਾਰੀ ਤੁਸੀਂ?
ਮਾਰੀ ਸੀ, ਮੈਂ ਕਿਹਾ ਨਿੰਬੂ ਪਾਣੀ ਬਣਾ ਲਾ ਥੋੜਾ ਜਿਹਾ, ਗਰਮੀ ਬੜੀ ਆ, ਮੰਦਾ ਹਾਲ ਹੋਇਆ ਮੇਰਾ।
ਹਾਏ ਮੰਮੀ, ਮੇਰਾ ਤੇ ਸਿਰ ਪੱਟ ਹੋਣ ਡਿਆ ਕਿਤੇ, ਪੁੱਛੋ ਹੀ ਕੋਣਾ। ਮੈਂ ਤੇ ਆਪ ਮੰਮੀ ਕੋਲੋਂ ਤੇਲ ਲਵਾ ਕੇ ਹਟੀ ਆਂ, ਆਹ ਚੀਜ਼ਾਂ ਪੁੜਪੜੀ ਟਸ ਟਸ ਹੋਣ ਡਿਆ, ਪਤਾ ਨਹੀਂ ਕੀ ਗੱਲ ਵਾ।
ਅੱਛਾ।
ਉਹ ਦੁਪਹਿਰੇ ਉਹ ਬੂਹੇ ਗਾੜੀਆਂ ਥਾਂ ਨਹੀਂ ਹੁਣ ਜਾਂ, ਮੈਨੂੰ ਲੱਗਦਾ ਮੰਮੀ ਸਿਰ 'ਚ ਧੁੱਪ ਹੀ ਵੜ ਗਈ ਕਿਤੇ, ਬਹੁਤ ਬੁਰਾ ਹਾਲ ਵਾ।
ਕੰਮ ਕੀਤਾ ਇਹ ਧੁੱਪ 'ਚ ਤੇ ਪਤਾ ਲੱਗੇ ਨਾ ਧੁੱਪ ਕੀ ਚੀਜ਼ ਹੁੰਦੀ ਆ।
ਚੱਲ ਮੰਮੀ ਕੋਈ ਗੱਲ ਨਹੀਂ, ਮੇਰੀ ਮਾਂ ਨੇ ਤੇ ਫਿਰ ਮੈਨੂੰ ਲਾਡਲੀ ਰੱਖਿਆ ਇੱਥੇ ਤੇ ਹੁਣ ਮੈਂ ਕਰਦੀ ਆ ਨਾ।
ਅੱਛਾ।
ਮੈਂ ਤਾਂ ਤੁਹਾਨੂੰ ਕਹਿਣ ਲੱਗੀ ਸੀ, ਸਗੋਂ ਤੁਸੀਂ ਬਣਾ ਲਓ ਘੁੱਟ ਘੁੱਟ।
ਅੱਛਾ, ਮੈਂ ਬਣਾ ਕੇ ਲਿਆਵਾਂ?
ਤੇ ਜੇ ਫੋਕਾ ਪੀਣਾ ਤੇ ਉਹ ਪਾਣੀ ਮੈਂ ਲਿਆ ਦਿੰਨੀ, ਉਹ ਪੀ ਲਓ ਤੇ ਮੁੜ ਕੇ ਠਹਿਰ ਕੇ ਫਿਰ ਨਿੰਬੂ ਪਾਣੀ ਬਣਾ ਲਿਓ।
ਚੱਲ ਠੀਕ ਆ, ਜਾ ਫੋਕਾ ਹੀ ਲੈ ਆ ਜਾ। ਮਾਂ ਮੇਰੇ ਲਾਗੇ ਆਣ ਕੇ ਇਹਦੀਆਂ ਪੁੜਪੜੀਆਂ ਪੀੜ ਕਰਨ ਲੱਗ ਪੈਂਦੀਆਂ ਵਾ। ਮਾਂ ਲਾਗੇ ਨਹੀਂ ਹੁੰਦੀਆਂ ਇਹਦੀਆਂ। ਮਾਂ ਲਾਗੇ ਤੇ ਥੱਕਦੀ ਨਹੀਂ ਗੱਲਾਂ ਕਰਦੀ। ਰਹਿ ਗਈ ਪੰਮੀਆਂ ਤੋਂ ਪਾਣੀ ਜੋਗੀ, ਬਸ ਫੋਕੇ ਜੋਗੀ, ਬਸ ਇਹੋ ਮਿਲ ਜੇ ਬੜਾ ਵਾ।
ਮੈਂ ਕਿਹਾ ਨਾ ਕਰ ਦੂਗੀ, ਅਗਲੀ ਆਂਦੀ ਫੋਕਾ ਹੀ ਲਿਆ ਦੇ, ਫੋਕਾ ਹੀ ਪੀ ਲੈਣੀ ਆ। ਬੰਦਾ ਪੁੱਛੇ ਰਸੋਈ ਚੋਂ ਹੀ ਗਈ ਆ, ਘੁੱਟ ਪਾਣੀ ਪੀ ਕੇ ਚਲ ਜਾ। ਮੇਰੇ ਗਲ ਫਾਹਾ ਹੀ ਰੱਖਣਾ ਵਾ। ਅੱਛਾ ਤੇ ਲੱਗਦਾ ਹੁਣ ਭਰਿਆ। ਗੁੱਸਾ ਤੇ ਬੜਾ ਜੀ ਕਰਦਾ ਜੱਗ ਹੀ ਪਾਣੀ ਪਾਵਾਂ ਇਹਦੇ ਸਿਰ 'ਚ ਮਾਤਾ ਦੇ। ਵਾਕਈ ਆ ਮੇਰੇ ਦਿਮਾਗ 'ਚ ਕਿਉਂ ਨਹੀਂ ਆਇਆ ਪਹਿਲੋਂ? ਏਦਾਂ ਕਰਦੀ ਆ, ਫੇਰ ਹੀ ਆਉਣੀ ਹੈ ਮਾਈ ਲੋਟ। ਏਦਾਂ ਤਾਂ ਨਹੀਂ ਆਉਂਦੀ ਕਾਬੂ। ਵਾਕਈ ਮੰਮੀ ਨੂੰ ਲਾਗੇ ਰੱਖਣ ਦਾ ਕੋਈ ਨਾ ਕੋਈ ਫਾਇਦਾ ਤੇ ਹੈਗਾ ਹੀ ਆ ਨਾ। ਮਾਤਾ, ਥੁੱਕ ਲਾ ਕੇ ਗਿਣੀ ਐਰਕਾਂ ਪੈਸੇ ਹੁਣ ਤੂੰ। ਹੱਥ ਤੇ ਹੁਣ ਮੈਂ ਵੀ ਨਹੀਂ ਆਉਣ ਦਿੰਦੀ ਤੇਰੇ, ਮੈਂ ਵੀ ਅੱਗੇ ਸੁੱਖ ਵਾਂ। ਇਹਨੂੰ ਤੇ ਪਾਣੀ ਮਾਰਾਂ ਇਹਦੇ ਮੱਥੇ ਵੀ ਪੀ ਲਾ। ਪਾਣੀ ਫੋਕਾ ਮਿਲ ਜੇ, ਇੰਨਾ ਹੀ ਨਹੀਂ ਬੜਾ, ਨਿੰਬੂ ਪਾਣੀ ਭਾਲਦੀ ਮੇਰੇ ਕੋਲੋਂ। ਆ ਲਓ ਮੰਮੀ ਪਾਣੀ।
ਜਾ, ਸ਼ੁਕਰ ਕਿਤੇ ਪਾਣੀ ਲਿਆਂਦਾ ਤੂੰ।
ਪੀ ਲਓ ਪਾਣੀ ਹੁਣ, ਕਿਤੇ ਇਹ ਮਰ ਗਈ ਹੁਣ ਤੁਹਾਡੀ।
ਸ਼ੁਕਰ ਕਿਤੇ ਤੂੰ ਹੀ ਪਾਣੀ ਦਾ ਘੁੱਟ ਪਿਆਇਆ ਮੈਨੂੰ ਇੰਨੀ ਗਰਮੀ ਵਿੱਚ।
ਲੈ ਮੰਮੀ, ਮੈਂ ਤਾਂ ਤੁਹਾਡਾ ਬਥੇਰਾ ਕਰਦੀ, ਉਦਾਂ ਨਹੀਂ ਤੁਹਾਨੂੰ ਲੱਗਦਾ।
ਹਾਂ।
ਹਾਂ, ਤੇ ਮੇਰੀ ਗੱਲ ਸੁਣੋ, ਪਾਣੀ ਤੇ ਪੀ ਲਓ ਤੇ ਜਾਓ ਤੁਸੀਂ ਵੀ ਪੱਖਾ ਛੱਡ ਕੇ ਨਾ ਉਧਰ ਬਹਿ ਜਾਓ ਠੰਡੇ ਥਾਂ। ਕੀ ਕਰਨਾ ਇੱਥੇ ਗਰਮੀ 'ਚ? ਜਿਹੜਾ ਰਹਿ ਗਿਆ ਰਸੋਈ ਦਾ ਮਾੜਾ ਮੋਟਾ, ਕੋਈ ਨਹੀਂ ਮੰਮੀ, ਮੈਂ ਵੇਖ ਲੈਨੀ ਹੁਣ।
ਤੇ ਕਰ ਲੇਂਗੀ ਤੂੰ?
ਹਾਂ, ਕੋਈ ਨਹੀਂ, ਮੈਂ ਕਰ ਲੈਨੀ, ਜਾਓ ਤੁਸੀਂ।
ਠੀਕ ਆ, ਮੈਂ ਆਰਾਮ ਕਰ ਲਾਂ।
ਪੈ ਜਾਓ ਲੰਮੇ ਉਧਰ, ਮੁੜ ਕੇ ਉੱਠ ਕੇ ਨਹਾ ਧੋ ਲਿਓ ਠਹਿਰ ਕੇ।
ਠੀਕ ਆ।
ਆ ਪਾਓ ਲੰਮੇ।
ਹਾਏ ਰੱਬਾ, ਕਿਤੇ ਅੱਜ ਮੇਰੀ ਵੀ ਸੁਣੀ ਗਈ ਆ। ਮੈਂ ਵੀ ਪੱਖਾ ਲਾਵਾਂ ਤੇ ਘੜੀ ਲੰਮੇ ਪਵਾਂ। ਸ਼ੁਕਰ ਕਿਤੇ ਕਿਹਾ ਵਾ ਵੀ ਤੂੰ ਵੀ ਆਰਾਮ ਕਰ ਲਾ। ਕਿਤੇ ਅੱਜ ਤੇ ਭਾਗਾਂ ਵਾਲਾ ਦਿਨ ਚੜ੍ਹਿਆ ਕਿਤੇ ਮੇਰੇ ਵਾਸਤੇ ਲੱਕ ਸਿੱਧਾ ਕਰਨ ਨੂੰ।
ਕੋਈ ਨਹੀਂ ਮਾਤਾ, ਪੈ ਜਾ ਹੁਣ ਤੂੰ ਲੰਮੇ। ਤੈਨੂੰ ਤੇ ਮੈਂ ਦੱਸਦੀ ਆਂ ਅੱਜ ਕਿਹੜੇ ਰੁੱਖ ਨੂੰ ਤੈਨੂੰ ਮੈਂ ਲੰਮੇ ਪਾਇਆ। ਐਵੇਂ ਥੋੜੀ ਤੈਨੂੰ ਮੈਂ ਅੰਦਰ ਜਾ ਕੇ ਲੰਮੇ ਪਾਤਾ।
ਆਹਾ, ਠੰਡੀ ਹਵਾ ਪੱਖੇ ਦੀ, ਕਿਤੇ ਲੱਕ ਸਿੱਧਾ ਹੋਇਆ। ਸਵੇਰ ਦੀ ਉੱਠੀ ਆ, ਕਿਤੇ ਪੈ ਕੇ ਨਹੀਂ ਵੇਖਿਆ। ਕਿਤੇ ਹੁਣ ਈ ਕਿਤੇ ਕਰਮਾਂ ਵਾਲੀ ਨੇ ਕਹਿ ਤਾ ਲੰਮੀ ਪੈ ਜਾ। ਵੱਖਰਾ ਹੀ ਦਿਨ ਚੜ੍ਹਿਆ ਅੱਜ ਤੇ। ਇੰਨੀ ਗਰਮੀ, ਸਵੇਰ ਦੀ 6 ਵਜੇ ਦੀ ਉੱਠੀ ਆ। ਕਦੀ ਰੋਟੀਆਂ ਪਕਾ ਲਾ, ਕਦੀ ਚਾਹ ਬਣਾ ਲਾ, ਕਦੀ ਭਾਂਡੇ ਮਾਂਜ ਲਾ, ਕਦੀ ਪੋਚੇ ਲਾ ਲਾ। ਹੁਣ ਤੇ ਲੱਕ ਵੀ ਨਹੀਂ ਨਾਲ ਲੱਗਣ ਡਿਆ ਤੇ। ਆਏ ਹਾਏ।
ਪਤਾ ਨਹੀਂ ਇਹ ਮੇਰੀ ਕੁੜੀ ਵੀ ਸ਼ਦੈਣ ਵਾ। ਦੱਸ, ਤੂੰ ਪਾਣੀ ਦੇ ਤਾ, ਘੁੱਟ ਤੇ ਦਿੱਤਾ, ਰਹਿਣ ਦੇ, ਜਾ ਕੇ ਕੰਮ ਕਰਨ ਦੇ। ਮੰਮੀ ਜਾ ਕੇ ਪੱਖੇ ਥੱਲੇ ਪੈ ਜਾ। ਇਹੋ ਕੁਛ ਤੇ ਉਹ ਚਾਹੁੰਦੀ ਆ ਵੀ ਮੈਂ ਪੱਖੇ ਥੱਲੇ ਪਈ ਰਵਾਂ, ਇਹ ਕੰਮ ਕਰਦੀ ਰਵੇ ਗਰਮੀ 'ਚ। ਉਹ ਸ਼ਦੈਣੇ, ਇੰਨੀ ਗਰਮੀ ਆ, ਗਰਮੀ 'ਚ ਗਾਸ਼ ਖਾ ਕੇ ਉੱਥੇ ਡਿੱਗੇਂਗੀ। ਪਰ ਇਹ ਆ, ਮਾਂ ਇੰਨੀ ਚਲਾਕ ਵਾ, ਮੈਂ ਤੇ ਇੰਨੀ ਚਲਾਕ ਵਾ, ਇਹ ਪਤਾ ਨਹੀਂ ਕਿੱਥੇ ਚਲ ਗਈ ਆ। ਇਹਨੂੰ ਪੁੱਛਾਂ ਤੇ ਸਹੀ, ਹੁਣ ਰਸੋਈ 'ਚ ਮਰਦੀ ਰਹੂਗੀ। ਸੁੱਖ, ਆਹ ਕੀ ਕੀਤਾ ਈ?
ਚੁੱਪ ਕਰੋ ਮੰਮੀ, ਇੱਧਰ ਆਓ, ਦੱਸਦੀ ਆ ਮੈਂ ਤੁਹਾਨੂੰ, ਬਹੋ ਇੱਥੇ। ਉੱਥੇ ਤੇ ਅਗਲੀ ਨੇ ਸੁਣ ਲੈਣਾ ਸੀ। ਤੁਹਾਨੂੰ ਨਹੀਂ ਪਤਾ ਉਹਦੇ ਕੰਨ ਕਿੰਨੇ ਪਤਲੇ ਆ?
ਕੰਨ ਤੇ ਪਤਲੇ ਆ, ਜੇ ਉਹਨੇ ਪਾਣੀ ਧਾਣੀ ਮੰਗਿਆ ਤੈਨੂੰ ਪਾਣੀ ਧਾਣੀ ਦਿੰਦੀ ਓ, ਕੰਮ ਕਰਦੀ ਰਹਿਣ ਦਿੰਦੀ ਓ।
ਚੁੱਪ ਕਰੋਗੇ? ਪਹਿਲਾਂ ਕਹਿੰਦੇ ਤੁਸੀਂ ਸਕੀਮ ਨਹੀਂ ਲਾਉਣੀ ਕੋਈ, ਜੇ ਮੈਂ ਲਾਉਣ ਲੱਗਦੀ ਆ ਤੇ ਫਿਰ ਤੁਸੀਂ ਰੌਲਾ ਪਾਈ ਜਾਂਦੇ ਜੇ। ਰੁਕ ਜਾਓ, ਮੈਂ ਦੱਸਦੀ ਆ ਤੁਹਾਨੂੰ ਵੀ ਮੈਂ ਕੀ ਕਰਨ ਲੱਗੀ ਆ। ਬਸ ਹੌਸਲਾ ਰੱਖੋ ਤੁਸੀਂ। ਇੱਕ ਤੇ ਆ ਮੇਰਾ ਮੰਮੀ ਫੋਨ ਵੀ ਬਦਲਣ ਵਾਲਾ, ਅੰਤਰਾ ਇਹ ਨਹੀਂ ਚੰਗੀ ਤਰ੍ਹਾਂ ਚੱਲਦਾ।
ਤੇ ਕਹਿ ਲੈ ਕੇ ਦੇਣ ਤੈਨੂੰ।
ਕਹਿਣਾ ਨਹੀਂ ਆ ਮੈਂ ਹੁਣ। ਹੁਣੇ ਕੀ ਕਿਹਾ ਸੀ ਤੁਸੀਂ? ਰੁਕੋ। ਹੈਲੋ, ਆ ਮਾੜਾ ਜਿਹਾ ਘਰ ਨੂੰ ਆਇਓ। ਆ ਜਾਓ ਹਾਂ, ਦੱਸਦੀ ਆ ਫਿਰ ਤੁਹਾਨੂੰ ਮੈਂ ਕੀ ਗੱਲ ਹੋਈ। ਆਪੇ ਪਤਾ ਲੱਗ ਜਾਂਦਾ ਫਿਰ, ਆਓ।